Hello friends, welcome to Punjabi fashion art. ਤੁਹਾਨੂੰ ਸਾਰਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਾ ਜਵਾਬ ਕਮੈਂਟ ਬਾਕਸ 'ਚ ਜ਼ਰੂਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਸ ਤਰ੍ਹਾਂ ਆਪਾਂ ਸ਼ਰਟ ਦੇ ਉੱਤੇ ਲੈਸ ਲਗਾ ਕੇ ਤੇ ਪਲਟਾ ਕਿਸ ਤਰ੍ਹਾਂ ਅਟੈਚ ਕਰਦੇ ਆ, ਇਹ ਦੱਸਾਂਗੀ। ਕੋਈ ਵੀ ਐਕਸਟਰਾ ਕੱਪੜਾ ਚੌੜੇ ਨੂੰ ਅਸੀਂ ਕਿਸ ਤਰ੍ਹਾਂ ਬੈਕ ਸਾਈਡ ਤੇ ਫੋਲਡ ਕਰਾਂਗੇ ਤੇ ਨਾਲ ਹੀ ਲੈਸ ਅਟੈਚ ਕਰਾਂਗੇ, ਇਹ ਮੈਂ ਬਹੁਤ ਈਜ਼ੀ ਤਰੀਕੇ ਨਾਲ ਦੱਸਾਂਗੀ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਆਪਾਂ ਇੱਕ ਪੱਟੀ ਲੈ ਲੈਣੀ ਹੈ ਕੱਪੜੇ ਦੀ, ਜਿਹੜੀ ਵੀ ਤੁਸੀਂ ਅਟੈਚ ਕਰਨਾ ਚਾਹੁੰਦੇ ਹੋ, ਤੇ ਆਪਣੇ ਹਿਸਾਬ ਨਾਲ ਤੁਸੀਂ ਚੌੜਾਈ ਰੱਖ ਲੈਣੀ ਹੈ। ਜਿੰਨੀ ਚੌੜਾਈ ਰੱਖਣਾ ਚਾਹੁੰਦੇ ਹੋ, ਹਾਫ ਹਾਫ ਇੰਚ ਤੁਸੀਂ ਮਾਰਜਨ ਰੱਖ ਲੈਣਾ ਹੈ। ਇਸ ਤਰ੍ਹਾਂ ਅਸੀਂ ਲੈਸ ਨੂੰ ਅੱਗੇ ਥੋੜ੍ਹਾ ਜਿਹਾ ਕਟਿੰਗ ਕਰ ਲਵਾਂਗੇ, ਠੀਕ ਹੈ। ਇਹਦੇ ਨਾਲ ਇਹ ਹੋਏਗਾ ਕਿ ਲੈਸ ਦੀ ਫਿਨਿਸ਼ਿੰਗ ਬਹੁਤ ਅੱਛੀ ਆਏਗੀ ਨੁੱਕਰ ਤੋਂ। ਜਿਹੜਾ ਸਾਨੂੰ ਫਿਨਿਸ਼ਿੰਗ ਮੋਟੀ ਮੋਟੀ ਜਿਹੀ ਆ ਜਾਂਦੀ ਹੈ, ਉਹ ਨਹੀਂ ਆਏਗੀ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਸਿਰਫ ਲੈਸ ਲੈਸ ਬਾਹਰ ਅਟੈਚ ਹੋਏਗੀ, ਅੰਦਰ ਬਾਹਰ ਲੈਸ ਨਹੀਂ ਆਏਗੀ, ਠੀਕ ਹੈ। ਇਸ ਤਰ੍ਹਾਂ ਅਸੀਂ ਕਟਿੰਗ ਕਰਕੇ ਤੇ ਲੈਸ ਨੂੰ ਤਿਆਰ ਕਰ ਲੈਣਾ ਹੈ। ਇਸ ਤਰ੍ਹਾਂ ਅਸੀਂ ਪਲਟੇ ਨੂੰ ਵੀ ਫੋਲਡ ਕਰਕੇ ਇਹਦੇ ਉੱਤੇ ਰੱਖ ਕੇ ਸਟਿਚਿੰਗ ਕਰਾਂਗੇ। ਤੇ ਚਲੋ ਚੱਲਦੇ ਹਾਂ ਮਸ਼ੀਨ ਦੇ ਉੱਤੇ। ਜੇਕਰ ਤੁਸੀਂ ਚੈਨਲ ਮੇਰੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ, ਤੇ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਸੀਂ ਮੇਰੇ ਨਿਊ ਵੀਡੀਓ ਦੇਖ ਸਕੋ। ਤੇ ਚਲੋ ਅਸੀਂ ਮਸ਼ੀਨ ਦੇ ਉੱਤੇ ਆ ਗਏ ਹਾਂ ਹੁਣ, ਤੇ ਹੁਣ ਅਸੀਂ ਸਟਾਰਟ ਕਰਦੇ ਹਾਂ। ਤੁਸੀਂ ਚਾਕ ਤੋਂ ਹਾਫ ਇੰਚ ਜਾਂ ਹਾਫ ਇੰਚ 2 ਕੁ ਪੁਆਇੰਟ ਉੱਪਰ ਤੁਸੀਂ ਰੱਖ ਸਕਦੇ ਹੋ, ਜੋ ਐਕਸਟਰਾ ਕੱਪੜਾ ਜ਼ਿਆਦਾ ਨਾ ਰੱਖਿਓ, ਇਹਦੇ ਨਾਲ ਫਿਨਿਸ਼ਿੰਗ ਨਹੀਂ ਇੰਨੀ ਵਧੀਆ ਆਉਂਦੀ। ਹੁਣ ਦੇਖੋ, ਅਸੀਂ ਜਿਹੜੀ ਕਟਿੰਗ ਕੀਤੀ ਸੀ ਉਹਦੇ ਉੱਤੇ ਲੈਸ ਦੇ ਉੱਤੇ ਮਸ਼ੀਨ ਰੱਖਾਂਗੇ ਤੇ ਨਾਲ ਹੀ ਪਲਟਾ ਅਟੈਚ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਅਸੀਂ ਅਟੈਚ ਕਰਦੇ ਆਵਾਂਗੇ, ਨਾਲ ਹੀ ਅਸੀਂ ਅਟੈਚ ਕਰਦੇ ਆਵਾਂਗੇ। ਦੇਖੋ, ਸੇਮ ਇਸੇ ਤਰੀਕੇ ਨਾਲ ਅਸੀਂ ਹੁਣ ਕਰਨਾ ਹੈ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ। ਇਸ ਤਰ੍ਹਾਂ ਅਸੀਂ ਫੋਲਡ ਕਰਦੇ ਹੋਏ ਇਹਨੂੰ ਸਾਰੇ ਨੂੰ ਸਟਿਚ ਕਰਾਂਗੇ। ਮੈਂ ਲਾਸਟ ਤੁਹਾਨੂੰ ਦੱਸਾਂਗੀ ਕਿ ਆਪਾਂ ਨੁੱਕਰ ਕਿਸ ਤਰ੍ਹਾਂ ਬਣਾਵਾਂਗੇ। ਇਹਦੀ ਨੁੱਕਰ ਵੀ ਬਹੁਤ ਹੀ ਫਿਨਿਸ਼ਿੰਗ ਨਾਲ ਬਣਦੀ ਹੈ ਇਹਦੀ, ਠੀਕ ਹੈ। ਮੈਂ ਘੇਰੇ ਤੇ ਚਾਰੇ ਪਾਸੇ ਲਗਾਉਣਾ ਦੱਸ ਰਹੀ ਹਾਂ ਕਿ ਤੁਸੀਂ ਚਾਰੇ ਪਾਸੇ ਕਿਸ ਤਰ੍ਹਾਂ ਲਗਾ ਸਕਦੇ ਜੋ। ਦੇਖੋ, ਅਸੀਂ ਐਂਡ ਤੀਕਰ ਲਗਾ ਲਈਏ ਚਾਕ ਦੇ। ਹੁਣ ਅਸੀਂ ਘੇਰੇ ਨੂੰ ਫੋਲਡ ਕਰਨਾ ਹੈ, ਠੀਕ ਹੈ। ਹੁਣ ਦੇਖੋ, ਆਹ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ ਸਾਡੇ ਕੋਲ ਲੈਸ ਦੀ ਤੇ ਬੈਕ ਸਾਈਡ ਤੇ ਪਲਟਾ ਆ ਗਿਆ ਹੈ। ਹੁਣ ਅਸੀਂ ਦੇਖੋ, ਜੇਕਰ ਇਸ ਤਰ੍ਹਾਂ ਸਿੱਧੀ ਸਟਿਚ ਲਗਾ ਦਾਂਗੇ ਨਾ, ਇਸ ਤਰ੍ਹਾਂ ਫੋਲਡ ਕਰਕੇ ਸਿੱਧੀ ਸਟਿਚ ਲਗਾ ਦਾਂਗੇ ਤੇ ਸਾਡੇ ਕੋਲ ਪਿੱਛੇ ਕੱਪੜਾ ਫੋਲਡ ਨਹੀਂ ਹੋਏਗਾ, ਠੀਕ ਹੈ। ਬੈਕ ਸਾਈਡ ਤੋਂ ਕੱਪੜਾ ਫੋਲਡ ਨਹੀਂ ਹੋਏਗਾ, ਸਟਿਚ ਆ ਜਾਏਗੀ। ਇਸ ਕਰਕੇ ਪਹਿਲਾਂ ਹੀ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਵਾਂਗੇ ਤੇ ਫੋਲਡਿੰਗ ਕਰਨ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਜਿੰਨਾ ਹਾਫ ਇੰਚ ਤੁਸੀਂ ਛੱਡਿਆ ਜਾਂ 1.5 ਇੰਚ ਛੱਡਿਆ, ਜਿੰਨਾ ਵੀ ਤੁਸੀਂ ਛੱਡਿਆ, ਉਹਨੂੰ ਵਿੱਚ ਦੇ ਦੇਣਾ ਐਕਸਟਰਾ ਕੱਪੜੇ ਨੂੰ ਤੇ ਇਸ ਤਰ੍ਹਾਂ ਫੋਲਡ ਕਰਕੇ ਸਟਿਚ ਲਗਾਉਂਦੇ ਆਣਾ ਹੈ। ਹੁਣ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹਦੀ ਫਿਨਿਸ਼ਿੰਗ ਬਹੁਤ ਹੀ ਪਿਆਰੀ ਆਉਂਦੀ ਹੈ। ਮੈਂ ਪੂਰਾ ਤੁਹਾਨੂੰ ਰੈਡੀ ਕਰਕੇ ਦਿਖਾਨੀ ਆ।
ਹੁਣ ਅਸੀਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਦੇਵਾਂਗੇ ਤੇ ਫਰੰਟ ਸਾਈਡ ਤੋਂ ਵੀ ਬਹੁਤ ਪਿਆਰੀ ਲੁੱਕ ਆ ਰਹੀ ਹੈ। ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾਨੀ ਆ ਪ੍ਰੈਸ ਕਰਕੇ। ਇਸ ਤਰ੍ਹਾਂ ਬਹੁਤ ਹੀ ਅੱਛੀ ਫਿਨਿਸ਼ਿੰਗ ਆਂਦੀ ਹੈ। ਐਸੇ ਤਰ੍ਹਾਂ ਤੁਸੀਂ ਪਾਈਪਿੰਗ ਵੀ ਅਟੈਚ ਕਰ ਸਕਦੇ ਜੋ। ਠੀਕ ਹੈ, ਇਸ ਤਰ੍ਹਾਂ ਦੂਸਰੀ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰਨਾ ਹੈ। ਠੀਕ ਹੈ, ਇਸ ਤਰ੍ਹਾਂ ਫੋਲਡ ਕਰਕੇ ਪਹਿਲਾਂ ਤੇ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਅਟੈਚ ਕਰਨਾ ਹੈ। ਸੇਮ ਤਰੀਕਾ ਰਹੇਗਾ ਸਾਡਾ। ਇਸੇ ਤਰ੍ਹਾਂ ਅਸੀਂ ਦੂਸਰੀ ਸਾਈਡ ਤੇ ਦੇਖੋ ਮੈਂ ਅਟੈਚ ਕਰ ਲਿਆ ਹੈ, ਕਟਿੰਗ ਕਰਕੇ ਤੇ ਅਸੀਂ ਅਟੈਚ ਕੀਤੀ ਹੈ ਲੈਸ ਨੂੰ। ਆ ਦੇਖੋ ਬਣ ਕੇ ਰੈਡੀ ਹੈ। ਮੈਂ ਪ੍ਰੈਸ ਕਰ ਲਿਆ ਸੀਗਾ, ਜੇ ਮੈਂ ਤਰਪਾਈ ਨਹੀਂ ਕੀਤੀ ਹੋਈ ਸਾਈਡ ਤੇ, ਬੈਕ ਸਾਈਡ ਤੇ ਤਰਪਾਈ ਨਹੀਂ ਕੀਤੀ ਹੋਈ, ਸਿਰਫ ਅਜੇ ਮੈਂ ਪ੍ਰੈਸ ਕੀਤਾ ਹੈ। ਤੇ ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਆ ਰਹੀ ਹੈ। ਇਹਦੀ ਨੁੱਕਰ ਬਹੁਤ ਹੀ ਪਿਆਰੀ ਬਣਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। Thank you, bye bye.